Gurmat Marag Di Kaswati। ਕਬੀਰ ਗੁਰ ਲਾਗਾ ਤਬ ਜਾਨੀਐ ਮਿਟੈ ਮੋਹ ਤਨ ਤਾਪ, ਹਰਖ ਸੋਗ ਦਾਝੈ ਨਹੀਂ ਤਬ ਹਰ ਆਪਹਿ ਆਪ। ਪੁਰਾਣੇ ਈਰਖਾਲੂ ਸੇਵਾਦਾਰਾਂ ਨੇ ਸੰਤ ਭਾਈ ਤੇਜਾ ਸਿੰਘ ਜੀ ਦੀਆਂ ਸ਼ਿਕਾਇਤਾਂ ਸੰਤ ਅਤਰ ਸਿੰਘ ਜੀ ਪਾਸ ਭੇਜੀਆਂ ਕਿ ਇਸ ਪ੍ਰੇਮੀ ਨੇ ਮਾਇਆ ਖੁਰਦ-ਬੁਰਦ ਕਰ ਦਿੱਤੀ ਹੈ, ਜਿਸ ਨਾਲ ਸਥਾਨ ਨੂੰ ਘਾਟਾ ਪੈ ਰਿਹਾ ਹੈ। ਸੰਤਾਂ ਦੇ ਸਮਝਾਉਣ ਤੇ ਵੀ ਜਦੋਂ ਇਹ ਪ੍ਰੇਮੀ ਸ਼ਿਕਾਇਤਾਂ ਕਰਨੋਂ ਨਾ ਹਟੇ ਤਾਂ ਸੰਤਾਂ ਨੇ ਭਾਈ ਤੇਜਾ ਸਿੰਘ ਨੂੰ ਕਿਹਾ ਕਿ ਤੁਸੀਂ ਗੁਜਰਾਂਵਾਲੇ ਜਾਓ ਅਤੇ ਉੱਥੇ ਨਾਮ ਬਾਣੀ ਸਿਮਰ ਕੇ ਸੇਵਾ ਕਰੋ। ਜੋ ਦਸ ਹਜ਼ਾਰ ਕਰਜ਼ਾ ਸਥਾਨ 'ਤੇ ਚੜ੍ਹਿਆ ਹੈ, ਉਸ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਲਾਹ ਦਿਓ, ਤਾਂ ਜੋ ਈਰਖਾਲੂ ਸੇਵਾਦਾਰ ਸ਼ਾਂਤ ਹੋ ਸਕਣ। ਹੁਕਮ ਅਨੁਸਾਰ ਸੰਤ ਭਾਈ ਤੇਜਾ ਸਿੰਘ ਜੀ ਗੁਜਰਾਂਵਾਲੇ ਪਹੁੰਚੇ ਅਤੇ ਆਪਣੀ ਕੋਠੀ ਨੂੰ ਗਹਿਣੇ ਰੱਖ ਕੇ ਮਸਤੂਆਣੇ ਦਾ ਦਸ ਹਜ਼ਾਰ ਦਾ ਕਰਜ਼ਾ ਉਤਾਰ ਦਿੱਤਾ ਅਤੇ ਸੰਤ ਜੀ ਮਹਾਰਾਜ ਦਾ ਹੁਕਮ ਮੰਨ ਨਾਮ ਬਾਣੀ ਸਿਮਰਨ ਕਰਕੇ ਉੱਥੋਂ ਦੀ ਸੰਗਤ ਦੀ ਅਤੁੱਟ ਪ੍ਰੇਰਣਾ ਦੇ ਨਾਲ ਗੁਜਰਾਂਵਾਲੇ ਖਾਲਸਾ ਕਾਲਜ ਦੀ ਸੇਵਾ ਵਿੱਚ ਡਟ ਗਏ। ਆਪ ਕੁਝ ਦਿਨਾਂ ਬਾਅਦ ਬੈਰਾਗ ਵਿੱਚ ਸੰਤ ਅਤਰ ਸਿੰਘ ਜੀ ਦੇ ਦਰਸ਼ਨ ਕਰਨ ਆਏ ਤਾਂ ਸੰਤਾਂ ਨੇ ਸਰਦਾਰ ਲਾਭ ਸਿੰਘ ਵੱਲ ਵੇਖ ਕੇ ਕਿਹਾ, ਭਾਈ ਇਸ ਵੇਲੇ ਤਾਂ ਤੇਜਾ ਸਿੰਘ ਵਿੱਚ ਕੋਈ ਮੋਹ ਨਹੀਂ, ਪਿਛਲੇ ਸੰਜੋਗਾਂ ਕਰਕੇ ਸਾਹਮਣੇ ਆਇਆ ਥੋੜ੍ਹਾ ਬਹੁਤ ਜਾਗ ਪੈਂਦਾ ਹੈ। ਤਨ ਮਨ ਤੇਜਾ ਸਿੰਘ ਦਾ ਤੇ ਧਨ ਤੁਹਾਡਾ, ਦੋਵੇਂ ਮਿਲ ਕੇ ਕਾਲਜ ਨੂੰ ਚਲਾਓ। ਇਸੇ ਸਮੇਂ ਬਾਬਾ ਸਾਹਿਬ ਸਿੰਘ ਜੀ ਉੱਚੀ ਉੱਚੀ ਕਹਿਣ ਲੱਗੇ, ਸੱਚੇ ਪਾਤਸ਼ਾਹ, ਪ੍ਰੇਮੀ ਐਵੇਂ ਆਖਦੇ ਸਨ ਤੇਜਾ ਸਿੰਘ ਖਾ ਗਿਆ। ਮੈਂ ਸਾਰੀ ਖੇਡ ਅੱਖੀਂ ਦੇਖੀ ਹੈ, ਹਜ਼ਾਰ ਆਉਂਦਾ ਤੇ ਦੋ ਹਜ਼ਾਰ ਖਰਚ ਹੁੰਦਾ। ਸੰਤਾਂ ਨੇ ਕਿਹਾ, ਖਾ ਗਿਆ ਜਾਂ ਨਾ ਖਾ ਗਿਆ ਦੀ ਤਾਂ ਕੋਈ ਗੱਲ ਨਹੀਂ, ਇਹ ਤਾਂ ਤੇਜਾ ਸਿੰਘ ਦੀ ਪ੍ਰੀਖਿਆ ਸੀ।